ਫਿਰੋਜ਼ਪੁਰ ਦੇ ਕਸਬਾ ਮਲਾਵਾਂ ਵਾਲਾ ਦੇ ਪਿੰਡ ਕੁਹਾਲਾ ਨੂੰ ਤੜਕਸਾਰ ਪੁਲਿਸ ਨੇ ਘੇਰਾ ਪਾ ਲਿਆ ਅਤੇ ਪੂਰੇ ਪਿੰਡ ਵਿੱਚ ਸਰਚ ਆਪਰੇਸ਼ਨ ਕੀਤਾ। ਸੂਚਨਾ ਸੀ ਕਿ ਇਸ ਪਿੰਡ ਦੇ ਇੱਕ ਘਰ ਵਿੱਚ ਨਾਮੀ ਗੈਂਗਸਟਰ ਲੁਕਿਆ ਹੋਇਆ ਹੈ। ਤੜਕੇ ਕਰੀਬ ਤਿੰਨ ਵਜੇ ਤੋਂ ਬਾਅਦ ਪਿੰਡ ਵਾਸੀਆਂ ਮੁਤਾਬਿਕ ਪੁਲਿਸ ਅਤੇ ਗੈਂਗਸਟਰ ਵਿਚਾਲੇ ਫਾਇਰ ਵੀ ਹੋਏ। ਗੋਲੀਆਂ ਦੀ ਆਵਾਜ਼ ਸੁਣ ਕੇ ਪੂਰੇ ਇਲਾਕੇ ਵਿੱਚ ਸਹਿਮ ਵਾਲਾ ਮਾਹੌਲ ਬਣ ਗਿਆ।
ਹੋਇਆ ਕਹਿੰਦੇ ਵੀ ਰਾਤ ਫਾਇਰ ਹੋਇਆ, ਇਹਨਾਂ ਨੇ ਪਤਾ ਵੀ ਪੁਲਿਸ, ਕਈ ਤਾਂ ਕਹਿੰਦੇ ਪੁਲਿਸ ਵਾਲੇ ਨੇ ਕੀਤੇ ਮੁੰਡੇ ਦੇ ਮਗਰ, ਤੇ ਇਹ ਕਈਆਂ ਦੇ ਵੀ ਦੂਜਾ ਕਿਸੇ ਨੇ ਬੰਦੂਕ ਨਵੀਂ ਲਿਆਂਦੀ, ਉਹਨੇ ਫਾਇਰ ਕੀਤਾ।
ਕਦੋਂ ਕੁ ਦੀ ਵਾਰਦਾਤ? ਅੱਛਾ, ਜਿਹੜੇ ਬੰਦੇ ਫੜੇ ਆ ਉਹ ਤੁਹਾਡੇ ਪਿੰਡ ਦੇ? ਹਾਂਜੀ, ਉਹ ਬੰਦੇ ਫੜੇ।
ਹਾਂਜੀ, ਇੱਥੋਂ ਦੀ।
ਅੱਛਾ।
ਹਾਂਜੀ, ਆਹ ਉਹ ਦੁਕਾਨਾਂ ਉਹਨਾਂ ਦੀਆਂ ਲੱਗ ਇੱਥੋਂ, ਤੇ ਉਹ ਤਾਂ ਵਿਚਾਰੇ ਜਮਾਂ ਹੀ ਸਾਧ ਬੰਦੇ, ਉਹਨਾਂ ਦਾ ਸਾਰਾ ਅਸੀਂ ਪਿੰਡ ਸਾਰਾ ਸਹੁੰ ਦੇਵਾਂਗੇ ਉਹਨਾਂ ਨੂੰ।
ਸੂਰਜ ਹੋਏ ਕਹਿੰਦੇ ਚਾਰ ਵਜੇ ਹਨੇਰੇ ਦੀ ਗੱਲ ਆ ਜੀ, ਪਤਾ ਨਹੀਂ ਲੱਗਾ ਗੱਲ ਦਾ ਕੀ ਗੱਲ ਆ। ਪੁੱਛਦੇ ਸੀ, ਪੁੱਛਿਆ ਇੱਕ ਦੋ ਨੂੰ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਵੱਡੇ ਮੁਲਾਜ਼ਮ ਨੂੰ ਪਤਾ।
ਕਿੰਨੀ ਕੁ ਕਿੰਨੀ ਕੁ ਪੁਲਿਸ ਆਈ ਜਿਹੜੀ ਇੱਥੇ?
ਉਸ ਸੌਆਂ ਦੇ ਹਿਸਾਬ ਨਾਲ ਜੀ ਗੱਡੀਆਂ ਪੰਜਾਹ ਸੱਠ ਆ ਜੀ, ਪੰਜਾਹ ਸੱਠ ਗੱਡੀਆਂ ਹੀ ਆ।
ਐਸਐਸਪੀ ਅਜਮੇਰ ਸਿੰਘ ਬਾਠ ਮੁਤਾਬਕ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਨਹੀਂ ਹੋਈ, ਜਦਕਿ ਉਹਨਾਂ ਨੇ ਸ਼ੱਕ ਦੇ ਆਧਾਰ ਉੱਤੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈ, ਜਦਕਿ ਗੈਂਗਸਟਰ ਹਨੇਰੇ ਅਤੇ ਰਸਤਿਆਂ ਦਾ ਭੇਤੀ ਹੋਣ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਏ।
ਸਾਡੇ ਪਾਸ ਖਾਸ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਇਸ ਪਿੰਡ ਵਿੱਚ ਕੋਈ ਗੈਂਗਸਟਰ ਟਾਈਪ ਦੇ ਜਿਹੜੇ ਬੰਦੇ ਆ ਉਹ ਛੁਪੇ ਹੋਏ ਆ। ਜੋ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸੁਬਾਹ ਸਾਢੇ ਤਿੰਨ ਵਜੇ ਤੋਂ ਲੈ ਕੇ ਸਰਚ ਆਪਰੇਸ਼ਨ ਜਿਹੜਾ ਇੱਥੇ ਚਲਾਇਆ ਸੀਗਾ। ਅਸੀਂ ਤਿੰਨ ਸ਼ੱਕੀ ਬੰਦੇ ਇੱਥੋਂ ਰਾਉਂਡ ਅਪ ਕੀਤੇ ਆ ਤੇ ਬਾਕੀ ਸਰਚ ਆਪਰੇਸ਼ਨ ਅੱਜ ਜਾਰੀ ਹੈ।
ਸਰ, ਜਿਵੇਂ ਕਿ ਪਿੰਡ ਵਾਲਿਆਂ ਵੱਲੋਂ ਦੱਸਿਆ ਜਾਂਦਾ ਵੀ ਸਵੇਰੇ ਸਵੇਰੇ ਫਾਇਰਿੰਗ ਹੋਈ ਹੈ ਦੋਵਾਂ ਧਿਰਾਂ ਵੱਲੋਂ, ਤੇ ਉਹ ਕੀ ਕਿੰਨੀ ਕੁ ਹੋਈ?
ਨਹੀਂ ਨਹੀਂ, ਕੋਈ ਕਿਸੇ ਕਿਸਮ ਦੀ ਕੋਈ ਫਾਇਰਿੰਗ ਨਾ ਪੁਲਿਸ ਵੱਲੋਂ ਹੋਈ, ਨਾ ਕਿਸੇ ਹੋਰ ਵੱਲੋਂ ਹੋਈ ਹੈ। ਬੜੇ ਸਾਇਲੈਂਟ।
ਇਹ ਕਿਸੇ ਵੱਡੇ ਗਰੁੱਪ ਦੇ?
ਚਲਦੇ ਆ ਤੇ।
ਨਹੀਂ ਨਹੀਂ, ਉਹ ਜਿਹੜੇ ਬੰਦੇ ਫੜੇ ਨੇ ਉਹ ਕੋਈ ਨਾਰਮਲ ਹੀ ਨੇ ਬੰਦੇ, ਅਸਲ ਜਿਹੜੇ ਮੇਨ ਸੀ ਕੋਈ ਉਹ ਨਹੀਂਗਾ ਸਾਡੇ ਕਾਬੂ ਆ ਸਕਿਆ।
ਗੈਂਗਸਟਰ ਦੀ ਸੂਚਨਾ ਮਿਲਦੇ ਹੀ ਕਰੀਬ ਪੰਜਾਹ ਤੋਂ ਸੱਠ ਗੱਡੀਆਂ ਵਿੱਚ ਸਵਾਰ ਪੁਲਿਸ ਟੀਮ ਦਾ ਪਿੰਡ ਨੂੰ ਘੇਰਨਾ, ਫਿਰ ਸ਼ੱਕ ਦੇ ਆਧਾਰ ਉੱਤੇ ਪਿੰਡ ਦੇ ਸਭ ਤੋਂ ਭਲੇ ਵਿਅਕਤੀਆਂ ਨੂੰ ਕਾਬੂ ਕਰਨਾ ਸ਼ੱਕ ਪੈਦਾ ਕਰਦਾ ਹੈ ਕਿ ਕਿਸੇ ਵੱਡੇ ਅਤੇ ਨਾਮੀ ਗੈਂਗਸਟਰ ਦੀ ਸੂਚਨਾ ਪੁਲਿਸ ਨੂੰ ਮਿਲੀ ਸੀ। ਜ਼ਿਕਰਯੋਗ ਹੈ ਕਿ ਪੰਜਾਬ ਅੰਦਰ ਨਾਭਾ jail ਤੋੜ ਕੇ ਭੱਜੇ vicky gounder ਅਤੇ ਕਤਲ ਹੋਏ ਸੁੱਖਾ ਕਾਹਲੋਂ ਦੀ gang ਵਿਚਾਲੇ ਟਕਰਾਅ ਦੀ ਪ੍ਰਬਲ ਸੰਭਾਵਨਾ ਬਣੀ ਹੋਈ ਹੈ। ਇੱਕ ਪਾਸੇ ਸੁੱਖਾ ਕਾਹਲੋਂ gang ਵੱਲੋਂ ਗੌਂਡਰ ਦੇ ਸਾਥੀ ਨੂੰ ਨੰਗਾ ਕਰਕੇ ਕੁੱਟਣ ਦੀ ਵੀਡੀਓ ਸਾਹਮਣੇ ਆਈ, ਉੱਥੇ ਦੂਜੇ ਪਾਸੇ vicky gounder ਦੀ ਵਿਦੇਸ਼ ਫਰਾਰ ਹੋਣ ਦੀ ਅਫਵਾਹ ਹੈ। ਅਜਿਹਾ ਵੀ ਹੋ ਸਕਦਾ ਹੈ ਕਿ vicky gounder ਦੇ ਵਿਦੇਸ਼ ਭੱਜਣ ਦੀ ਅਫਵਾਹ ਫੈਲਾ ਕੇ ਪੁਲਿਸ ਦੀਆਂ ਅੱਖਾਂ ਵਿੱਚ ਘੱਟਾ ਪਾਇਆ ਜਾਵੇ ਅਤੇ ਆਪਣੇ ਦੁਸ਼ਮਣਾਂ ਨੂੰ ਮਾਰਿਆ ਜਾਵੇ। ਫਿਲਹਾਲ ਗੁਰਦਾਸਪੁਰ, ਜਲੰਧਰ ਅਤੇ ਹੁਣ ਫਿਰੋਜ਼ਪੁਰ ਦੇ ਆਪਰੇਸ਼ਨ ਤੋਂ ਬਾਅਦ ਵੀ ਪੁਲਿਸ ਦੇ ਹੱਥ ਖਾਲੀ ਨੇ। Bureau report, T V Punjab.